ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ। ਕਲਯੁਗ ਦੇ ਅਵਤਾਰ ਗੁਰੂ ਬਾਬਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਉਸੇ ਹੀ ਸਮੇਂ ਦੇ ਵਿੱਚ ਜੇ ਆਪਾਂ ਚੱਲੀਏ ਤਾਂ ਅੱਜ ਦਾ ਜੋ ਸੰਸਾਰ ਦੇ ਵਿੱਚ ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਗੁਰੂ ਰਵਿਦਾਸ ਮਹਾਰਾਜ ਜੀ ਨੇ ਕਾਂਸੀ ਦੇ ਵਿੱਚ ਅਵਤਾਰ ਧਾਰਨ ਕੀਤਾ। ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਜਿਹੜਾ 648ਵਾਂ, ਆਲ ਵਰਲਡ ਦੇ ਵਿੱਚ ਜਿੱਥੇ ਜਿੱਥੇ ਨਾਮ ਲੇਵਾ ਬੈਠੇ ਆ, ਉੱਥੇ ਬੜੇ ਹੀ ਧੂਮਧਾਮ ਦੇ ਨਾਲ, ਬੜੇ ਸਹਿਯੋਗ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਵਾ। ਉਹ ਲੋਕਾਂ ਦੇ ਵਿੱਚ ਹੈ ਕਿ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਵਾ। ਕਿਸੇ ਵੀ ਭਗਤ ਦਾ ਵਾ, ਕਿਸੇ ਵੀ ਪੀਰ ਦਾ ਵਾ, ਪੈਗੰਬਰ ਦਾ, ਔਲੀਏ ਦਾ, ਕਿਸੇ ਦਾ ਵੀ ਕੋਈ ਵੀ ਸਮਾਗਮ ਹੋ ਰਿਹਾ, ਸੰਗਤਾਂ ਬੜੀਆਂ ਧੂਮਧਾਮ ਦੇ ਨਾਲ ਮਨਾਉਂਦੀਆਂ ਨੇ। ਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਇਹ ਵੀ ਬੜੀਆਂ ਧੂਮਧਾਮ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਸੋ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਣ, ਜਿੱਥੇ ਵੀ ਨਾਮ ਲੇਵਾ ਬੈਠਾ, ਸਭ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।